ਕਿਸਾਨ ਆਗੂਆਂ ਨੇ, ਜਿਹੜੇ ਜਥੇਦਾਰ ਨੁਮਾਇੰਦੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇ ਧੱਕੇ ਨਾਲ ਚੱਕਿਆ ਗਿਆ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਐਸੀ ਕਰਿਆ ਗਿਆ ਤਾਂ ਤਣਾਅਪੂਰਨ ਮਾਹੌਲ ਹੋ ਸਕਦਾ।
ਉੱਥੇ ਸੱਤ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਆ ਉੱਥੇ ਇਕੱਤਰ ਕਰਤੀ ਹੈ ਗੌਰਮੈਂਟ ਨੇ, ਪੰਜਾਬ ਦੀ ਗੌਰਮੈਂਟ ਨੇ ਸੁਪਰੀਮ ਕੋਰਟ ਦੇ ਹੁਕਮ ਤੋਂ ਬਾਅਦ, ਅਤੇ ਕਿਸੇ ਟਾਈਮ ਵੀ ਉਹ ਸਖਤੀ ਨਾਲ ਵਰਤ ਕੇ ਉਹਨੂੰ ਜਬਰੀ ਉੱਥੋਂ ਉਹਨਾਂ ਨੂੰ ਚੱਕਿਆ ਜਾ ਸਕਦਾ ਜਾਂ ਕੋਈ ਗੋਲੀ ਬੰਦੂਕ ਚੱਲ ਸਕਦੀ ਹੈ, ਕੋਈ ਨੁਕਸਾਨ ਹੋ ਸਕਦਾ। ਛੱਤੀਵਾਂ ਦਿਨ ਹੋ ਗਿਆ, ਲੇਕਿਨ ਦੁੱਖ ਅਤੇ ਅਫਸੋਸ ਹੈ, ਨਾ ਪੰਜਾਬ ਸਰਕਾਰ, ਨਾ ਇੰਡੀਆ ਦੀ ਮੋਦੀ ਹਕੂਮਤ, ਨਾ ਕੋਈ ਐਗਰੀਕਲਚਰ ਵਜ਼ੀਰ ਸੈਂਟਰ ਦੇ, ਨਾ ਇੱਥੋਂ ਦੇ, ਉਹਨਾਂ ਨਾਲ ਕੋਈ ਸੰਪਰਕ ਨਹੀਂ ਬਣਾ ਰਹੇ, ਕੋਈ ਸਿੰਪਥੀ ਨਹੀਂ ਹੋ ਰਹੀ। ਉਹ ਉਹਨਾਂ ਦੀ ਜਿਹੜੀ ਜਾਨ ਆ ਬਹੁਤ ਵੱਡੇ ਖਤਰੇ 'ਚ ਪਈ ਹੋਈ ਹੈ, ਕਿਸੇ ਟਾਈਮ ਵੀ ਕੋਈ ਅਣਹੋਣੀ ਘਟਨਾ ਵਾਪਰ ਸਕਦੀ ਹੈ। ਆਪਣੇ ਸਰਕਾਰ ਨੇ ਸੰਜੀਦਾ ਹੋ ਕੇ ਇਹਨਾਂ ਮਰਨ ਵਰਤ ਨਾ ਖੁਲ੍ਹਾਇਆ ਜਾਂ ਉਹਦੀ ਜ਼ਿੰਦਗੀ ਦੇ ਬਚਾਉਣ ਨੂੰ ਬਚਾਉਣ ਲਈ ਕੋਈ ਉੱਦਮ ਨਾ ਕੀਤਾ ਤਾਂ ਹਾਲਾਤ ਬੜੇ ਵਿਸਫੋਟਕ ਬਣ ਜਾਣਗੇ ਅਤੇ ਇੰਡੀਆ ਗੌਰਮੈਂਟ ਅਤੇ ਪੰਜਾਬ ਸਰਕਾਰ ਉਹਨਾਂ ਹਾਲਾਤਾਂ ਨੂੰ ਕਾਬੂ ਨਹੀਂ ਪਾ ਸਕੇਗੀ ਜੀ।
ਖਾਲਿਸਤਾਨ ਦੀ ਗੱਲ ਕਰਦੇ ਹੋ, ਖਾਲਿਸਤਾਨ ਨੂੰ ਕਹਿੰਦੇ ਨੇ ਕਿ ਇਹ ਤਾਂ ਅੱਤਵਾਦੀ ਨੇ, ਵੱਖਵਾਦੀ ਨੇ, ਜੋ ਪੰਜਾਬ ਦਾ ਪਹਿਲੇ ਹੀ ਮਾਹੌਲ ਖਰਾਬ ਕਰਨਾ ਚਾਹੁੰਦੇ।
ਸਾਨੂੰ ਸਾਬਤ ਤਾਂ ਕਰਨਾ ਅਸੀਂ ਅੱਤਵਾਦੀ ਵੱਖਵਾਦੀ ਕਿਵੇਂ ਹੈ। ਅੱਤਵਾਦੀ ਵੱਖਵਾਦੀ ਤਾਂ ਇਹ ਨੇ ਜਿਹੜੇ ਸਿੱਖਾਂ ਦੇ ਬੱਚਿਆਂ ਨੂੰ ਘਰਾਂ 'ਚੋਂ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਆਹ ਹੁਣ ਗੁਰਦਾਸਪੁਰ ਤਿੰਨ ਮੁੰਡੇ ਮਾਰ ਦਿੱਤੇ ਨੇ, ਪੀਲੀਭੀਤ ਤਿੰਨ ਮੁੰਡੇ ਮਾਰ ਦਿੱਤੇ ਨੇ, ਅਤੇ ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਨੇ ਕਿਹੜਾ ਕਿਹੜੀ ਬਗਾਵਤ ਕੀਤੀ ਹੈ, ਕਿਹੜਾ ਉਹਨਾਂ ਨੇ ਕਾਨੂੰਨ ਭੰਗ ਕੀਤਾ? ਅੱਤਵਾਦੀ ਤਾਂ ਸਰਕਾਰ ਹੈ, ਜੋ ਮੌਜੂਦਾ ਮੋਦੀ ਹਕੂਮਤ, ਮੌਜੂਦਾ ਸਰਕਾਰਾਂ ਜੋ ਯੂਪੀ ਦੀਆਂ ਜਾਂ ਜਿੱਥੇ ਬੀਜੇਪੀ ਸਰਕਾਰਾਂ, ਉਹ ਅੱਤਵਾਦ ਫੈਲਾ ਰਹੀਆਂ। ਸਿੱਖ ਕੌਮ ਤਾਂ ਕਦੇ ਅੱਤਵਾਦ ਫੈਲਾਇਆ ਹੀ ਨਹੀਂ। ਉਹਨਾਂ ਨੇ ਬਾਰਡਰਾਂ 'ਤੇ ਇੰਨੀ ਸਖਤੀ ਕੀਤੀ ਹੋਈ ਹੈ, ਬੈਰੀਕੇਡ ਲਾਏ ਹੋਏ ਆ। ਸਾਨੂੰ ਤਾਂ ਪੰਜਾਬ ਨੂੰ ਇਹਨਾਂ ਨੇ ਇੱਕ ਵੱਖਰਾ ਮੁਲਕ ਮੁਲਕ ਵਾਂਗੂ ਡੀਲ ਕਰ ਰਹੇ ਨੇ, ਸਿੱਖ ਕੌਮ ਨੂੰ ਵੀ, ਪੰਜਾਬੀਆਂ ਨੂੰ ਵੀ ਇੱਕ ਵੱਖਰੇ ਮੁਲਕ ਵਾਂਗੂ ਡੀਲ ਕਰ ਰਹੇ ਨੇ। ਫਿਰ ਜੇ ਇੰਨੀ ਇਹਨਾਂ ਦੀ ਤਕਲੀਫ ਹੋ ਗਈ ਇਹਨਾਂ ਪੰਜਾਬੀਆਂ ਨਾਲ, ਸਿੱਖ ਜ਼ਿਮੀਂਦਾਰਾਂ ਨਾਲ, ਸਿੱਖ ਮਜ਼ਦੂਰਾਂ ਨਾਲ, ਤਾਂ ਉਹ ਜੋ ਜਮਹੂਰੀਅਤ ਤਰੀਕੇ ਨਾਲ ਪੰਜਾਬ ਨੂੰ ਖਾਲਿਸਤਾਨ ਦੇ ਨਾਂ 'ਤੇ ਇੱਕ ਵੱਖਰਾ ਹੀ ਕਰ ਦੇਣ, ਕਿਉਂ ਇਹ 'ਤੇ ਖੂਨ ਖਰਾਬਾ ਕਰਨ ਦੇ ਇਹੋ ਜਿਹੇ ਮਾਹੌਲ ਬਣਾ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪਿਛਲੇ ਕਰੀਬ ਛੱਤੀ ਦਿਨ ਤੋਂ ਖਨੌਰੀ ਬਾਰਡਰ ਤੇ ਉੱਤੇ ਕਿਸਾਨ ਡਟੇ ਹੋਏ ਨੇ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਵੀ ਠੋਸ ਕਦਮ ਨਹੀਂ ਚੁੱਕੇ ਜਾ ਰਹੇ। ਸਾਡੇ ਨਾਲ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਨੇ ਇਕਬਾਲ ਸਿੰਘ ਟਿਵਾਣਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੇਖਦੇ ਨੇ ਉਹ ਸਾਰੀ ਇਹ ਸਥਿਤੀ ਨੂੰ, ਕਿਵੇਂ ਦੇਖਦੇ ਨੇ। ਟਿਵਾਣਾ ਸਾਹਿਬ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਜੋ ਆਪ ਜੀ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸ਼ੁਰੂ ਕੀਤੇ ਗਏ ਕਿਸਾਨੀ ਸੰਘਰਸ਼ ਦੀ ਗੱਲ ਕੀਤੀ ਹੈ, ਉਹਨਾਂ ਨੇ ਆਪਣੇ ਪਰਸਨਲ ਲਈ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਨੇ ਸਮੁੱਚੇ ਵ ਸਮੁੱਚੇ ਇੰਡੀਆ ਦੇ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ ਹੈ, ਉਹਨਾਂ ਦੀ ਫਸਲਾਂ ਦੀ ਕੀਮਤਾਂ ਦੀ ਐਮ ਐਸ ਪੀ, ਉਹਨਾਂ ਦੇ ਕਰਜ਼ਿਆਂ 'ਤੇ ਲੀਕ ਮਾਰਨ, ਸਵਾਮੀਨਾਥਨ ਰਿਪੋਰਟ ਅਤੇ ਜਿਹੜੀਆਂ ਹੋਰ ਉਹਨਾਂ ਨੂੰ ਦਰਪੇਸ਼ ਮੁਸ਼ਕਲਾਂ ਆ ਰਹੀਆਂ, ਉਹਨਾਂ ਦੇ ਸੰਬੰਧ ਵਿੱਚ ਉਹਨਾਂ ਨੇ ਆਪਣਾ ਜਿਹੜਾ ਇਹ ਮਰਨ ਵਰਤ ਰੱਖਿਆ। ਅੱਜ ਛੱਤੀਵਾਂ ਦਿਨ ਹੋ ਗਿਆ, ਲੇਕਿਨ ਦੁੱਖ ਅਤੇ ਅਫਸੋਸ ਹੈ, ਨਾ ਪੰਜਾਬ ਸਰਕਾਰ, ਨਾ ਇੰਡੀਆ ਦੀ ਮੋਦੀ ਹਕੂਮਤ, ਨਾ ਕੋਈ ਐਗਰੀਕਲਚਰ ਵਜ਼ੀਰ ਸੈਂਟਰ ਦੇ, ਨਾ ਇੱਥੋਂ ਦੇ, ਉਹਨਾਂ ਨਾਲ ਕੋਈ ਸੰਪਰਕ ਨਹੀਂ ਬਣਾ ਰਹੇ, ਕੋਈ ਸਿੰਪਥੀ ਨਹੀਂ ਹੋ ਰਹੀ। ਉਹ ਉਹਨਾਂ ਦੀ ਜਿਹੜੀ ਜਾਨ ਆ ਬਹੁਤ ਵੱਡੇ ਖਤਰੇ 'ਚ ਪਈ ਹੋਈ ਹੈ, ਕਿਸੇ ਟਾਈਮ ਵੀ ਕੋਈ ਅਣਹੋਣੀ ਘਟਨਾ ਵਾਪਰ ਸਕਦੀ ਹੈ। ਜੇਕਰ ਇਹਨੂੰ ਸੰ ਆਪਣੇ ਸਰਕਾਰ ਨੇ ਸੰਜੀਦਾ ਹੋ ਕੇ ਇਹਨਾਂ ਮਰਨ ਵਰਤ ਨਾ ਖੁਲ੍ਹਾਇਆ ਜਾਂ ਉਹਦੀ ਜ਼ਿੰਦਗੀ ਦੇ ਬਚਾਉਣ ਨੂੰ ਬਚਾਉਣ ਲਈ ਕੋਈ ਉੱਦਮ ਨਾ ਕੀਤਾ ਤਾਂ ਹਾਲਾਤ ਬੜੇ ਵਿਸਫੋਟਕ ਬਣ ਜਾਣਗੇ ਅਤੇ ਇੰਡੀਆ ਗੌਰਮੈਂਟ ਅਤੇ ਪੰਜਾਬ ਸਰਕਾਰ ਉਹਨਾਂ ਹਾਲਾਤਾਂ ਨੂੰ ਕਾਬੂ ਨਹੀਂ ਪਾ ਸਕੇਗੀ। ਇਸ ਲਈ ਸਾਡੀ ਦੋਵਾਂ ਸਰਕਾਰਾਂ ਨੂੰ, ਇਹ ਅਪੀਲ ਹੈ ਕਿ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਜੋ ਸੰਘਰਸ਼ ਵਿੱਢਿਆ ਗਿਆ ਹੈ ਸਮੁੱਚੇ ਕਿਸਾਨਾਂ ਲਈ, ਕਿਸਾਨ ਮਜ਼ਦੂਰਾਂ ਲਈ ਅਤੇ ਬਿਹਤਰੀ ਲਈ ਸਾਰਿਆਂ ਦੀ, ਉਹ ਉਹਦੀ ਮੰਗਾਂ ਨੂੰ ਮੁੱਖ ਰੱਖ ਕੇ ਉਹਨਾਂ ਨਾਲ ਸੰਜੀਦਗੀ ਨਾਲ ਗੱਲ ਕਰਕੇ ਉਹਨਾਂ ਮਸਲਿਆਂ ਨੂੰ ਜਲਦੀ ਹੱਲ ਕਰਨ। ਅਤੇ ਦੂਜੀ ਬੇਨਤੀ ਹੈ, ਸਾਨੂੰ ਅੱਜ ਹੀ ਪਤਾ ਲੱਗਿਆ ਕਿ ਉੱਥੇ ਸੱਤ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਆ ਉੱਥੇ ਇਕੱਤਰ ਕਰਤੀ ਹੈ ਗੌਰਮੈਂਟ ਨੇ, ਪੰਜਾਬ ਦੀ ਗੌਰਮੈਂਟ ਨੇ ਸੁਪਰੀਮ ਕੋਰਟ ਦੇ ਹੁਕਮ ਤੋਂ ਬਾਅਦ, ਅਤੇ ਕਿਸੇ ਟਾਈਮ ਵੀ ਉਹ ਸਖਤੀ ਨਾਲ ਵਰਤ ਕੇ ਉਹਨੂੰ ਜਬਰੀ ਉੱਥੋਂ ਉਹਨਾਂ ਨੂੰ ਚੱਕਿਆ ਜਾ ਸਕਦਾ ਜਾਂ ਕੋਈ ਗੋਲੀ ਬੰਦੂਕ ਚੱਲ ਸਕਦੀ ਹੈ, ਕੋਈ ਨੁਕਸਾਨ ਹੋ ਸਕਦਾ। ਜੇਕਰ ਸਰਕਾਰਾਂ ਨੇ ਪੁਲਿਸ ਰਾਹੀਂ, ਫੋਰਸਾਂ ਰਾਹੀਂ, ਫੌਜ ਰਾਹੀਂ ਕੋਈ ਜਬਰੀ ਕੀਤੀ ਤਾਂ ਹਾਲਾਤ ਇਹਦੇ ਹੋਰ ਵੀ ਜ਼ਿਆਦਾ ਗੰਭੀਰ ਹੋ ਜਾਣਗੇ। ਇਹ ਇਸ ਪਾਸੇ ਵੱਲ ਜਾਣ ਦੀ ਬਜਾਏ ਦੋਵਾਂ ਸਰਕਾਰਾਂ ਨੂੰ ਚਾਹੀਦਾ ਕਿ ਜਾਂ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਜਿਹੜੇ ਕਿਸਾਨ ਆਗੂ, ਸਾਰੀਆਂ ਜਥੇਬੰਦੀਆਂ, ਉਹਨਾਂ ਨਾਲ ਬੈਠ ਕੇ ਮੀਟਿੰਗ ਕਰਨ ਅਤੇ ਜਿਹੜੀਆਂ ਉਹਨਾਂ ਜਾਇਜ਼ ਮੰਗਾਂ ਪੂਰਨ ਕਰਨ ਤਾਂ ਕਿ ਮਾਹੌਲ ਸ਼ਾਂਤ ਹੋਵੇ ਅਤੇ ਉਹ ਉਹਨਾਂ ਵਿੱਚ ਜਿਹੜੀ ਪਾਈ ਜਾਣੀ ਵੀ ਅਸੰਤੁਸ਼ਟੀ ਆ ਉਹ ਦੂਰ ਹੋਵੇ। ਇਹ ਜ਼ਰੂਰੀ ਹੈ, ਇਹਨੂੰ ਬੜੀ ਸੰਜੀਦਗੀ ਨਾਲ ਲੈਣਾ ਚਾਹੀਦਾ। ਬਿਲਕੁਲ ਜ਼ਬਰ ਅਤੇ ਫੌਜ ਜਾਂ ਮਿਲਟਰੀ ਪੁਲਿਸ ਜਾਂ ਕਿਸੇ ਤਾਕਤ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜੇ ਤਾਕਤ ਦੀ ਵਰਤੋਂ ਕੀਤੀ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਜਾਣਗੇ, ਜੋ ਕਾਬੂ ਨਹੀਂ ਪਾ ਸਕਣਗੇ, ਖੂਨ ਖਰਾਬਾ ਵੀ ਹੋ ਸਕਦਾ, ਜੋ ਕਿ ਬਹੁਤ ਮਾੜੀ ਗੱਲ ਹੋਊਗੀ।
ਟੌਹੜਾ ਸਾਹਿਬ, ਜੇਕਰ ਗੱਲ ਕਰੀਏ ਕਿਸਾਨ ਆਗੂਆਂ ਨੇ ਜਿਹੜੇ ਜਥੇਦਾਰ ਨੁਮਾਇੰਦੇ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇ ਧੱਕੇ ਨਾਲ ਚੱਕਿਆ ਗਿਆ ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਐਸੀ ਕਰਿਆ ਗਿਆ ਤਾਂ ਤਣਾਅਪੂਰਨ ਮਾਹੌਲ ਹੋ ਸਕਦਾ।
ਹਾਂ, ਉਹ ਇਹੀ ਤਾਂ ਮੈਂ ਕਹਿ ਰਿਹਾ ਵੀ ਜੇ ਇਹਨਾਂ ਨੂੰ ਹੁਣ ਜਿਵੇਂ ਸੱਤ ਜ਼ਿਲ੍ਹਿਆਂ ਦੀ ਪੁਲਿਸ ਲਾਈ ਹੈ ਤਾਂ ਉਹ ਮੰਦ ਭਾਵਨਾ ਲੱਗਦੀ ਹੈ ਸਰਕਾਰਾਂ ਦੀ, ਪੁਲਿਸ ਦੀ, ਵੀ ਉਹਨੂੰ ਜਬਰੀ ਚੱਕਣਗੇ ਉਹਨਾਂ ਨੂੰ। ਜੇ ਜਬਰੀ ਚੱਕਿਆ ਤਾਂ ਉੱਥੇ ਗੋਲੀ ਵੀ ਚੱਲੂਗੀ, ਕਿਉਂਕਿ ਇੱਥੇ ਬਹੁਤ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਕਿਸਾਨ, ਬੱਚੇ, ਬੀਬੀਆਂ ਉੱਥੇ ਬੈਠੇ ਨੇ। ਜੇ ਉਹ ਜਬਰੀ ਚੱਕਣ ਦੀ ਕੋਸ਼ਿਸ਼ ਕਰਨਗੇ, ਉਹ ਅੱਗੇ ਆਉਣਗੇ, ਉਹਦੇ 'ਚ ਬੱਚੇ, ਬੀਬੀਆਂ, ਬਜ਼ੁਰਗ ਜੋ ਕਿਸਾਨ ਆ, ਉਹਨਾਂ ਦੀ ਕੋਈ ਨੁਕਸਾਨ ਹੋ ਸਕਦਾ ਹੈ। ਇਸ ਲਈ ਇਹਨਾਂ ਨੂੰ ਬਿਲਕੁਲ ਵੀ ਅਜਿਹਾ ਮਾਹੌਲ ਨਹੀਂ ਬਣਾਉਣਾ ਚਾਹੀਦਾ, ਬਲਕਿ ਕਿਸਾਨ ਆਗੂਆਂ ਨੂੰ, ਜਗਜੀਤ ਸਿੰਘ ਡੱਲੇਵਾਲ ਤਾਂ ਮਰਨ ਵਰਤ 'ਤੇ ਬੈਠੇ ਹੈ, ਦੂਜੇ ਕਿਸਾਨ ਆਗੂਆਂ ਨੂੰ ਨਾਲ ਲੈ ਕੇ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਪੂਰਤੀ ਕਰਦੇ ਹੋਏ ਮਾਹੌਲ ਨੂੰ ਠੀਕ ਕਰਨਾ ਚਾਹੀਦਾ, ਕਿਉਂਕਿ ਸਾਰੇ ਅਸੀਂ ਇੱਕ ਮੁਲਕ ਦੇ ਹਾਂ। ਉਹਨਾਂ ਨੇ ਬਾਰਡਰਾਂ 'ਤੇ ਇੰਨੀ ਸਖਤੀ ਕੀਤੀ ਹੋਈ ਹੈ, ਬੈਰੀਕੇਡ ਲਾਏ ਹੋਏ ਆ, ਸਾਨੂੰ ਤਾਂ ਪੰਜਾਬ ਨੂੰ ਇਹਨਾਂ ਨੇ ਇੱਕ ਵੱਖਰਾ ਮੁਲਕ ਮੁਲਕ ਵਾਂਗੂ ਡੀਲ ਕਰ ਰਹੇ ਨੇ। ਸਿੱਖ ਕੌਮ ਨੂੰ ਵੀ, ਪੰਜਾਬੀਆਂ ਨੂੰ ਵੀ ਇੱਕ ਮ ਵੱਖਰੇ ਮੁਲਕ ਵਾਂਗੂ ਡੀਲ ਕਰ ਰਹੇ ਨੇ। ਫਿਰ ਜੇ ਇੰਨੀ ਇਹਨਾਂ ਦੀ ਤਕਲੀਫ ਹੋ ਗਈ ਇਹਨਾਂ ਪੰਜਾਬੀਆਂ ਨਾਲ, ਸਿੱਖ ਜ਼ਿਮੀਂਦਾਰਾਂ ਨਾਲ, ਸਿੱਖ ਮਜ਼ਦੂਰਾਂ ਨਾਲ, ਤਾਂ ਉਹ ਜੋ ਜਮਹੂਰੀਅਤ ਤਰੀਕੇ ਨਾਲ ਪੰਜਾਬ ਨੂੰ ਖਾਲਿਸਤਾਨ ਦੇ ਨਾਂ 'ਤੇ ਇੱਕ ਵੱਖਰਾ ਹੀ ਕਰ ਦੇਣ। ਕਿਉਂ ਇਹਦੇ ਖੂਨ ਖਰਾਬਾ ਕਰਨ ਦੇ ਇਹੋ ਜਿਹੇ ਮਾਹੌਲ ਬਣਾ ਰਹੇ ਨੇ? ਜੋ ਅਸੀਂ ਆਪਣੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਕਹਿੰਦਾ ਆ ਰਿਹਾ ਹੈ ਵੀ ਜਮਹੂਰੀਅਤ ਇੰਟਰਨੈਸ਼ਨਲ ਕਾਨੂੰਨਾਂ ਦੇ ਮੁਤਾਬਕ ਅਸੀਂ ਖਾਲਿਸਤਾਨ ਬਣਾ ਰਹੇ ਹਾਂ, ਪੀਸਫੁਲੀ ਬਣਾ ਰਹੇ ਹਾਂ, ਉਹਦੇ ਮੁਤਾਬਕ ਖਾਲਿਸਤਾਨ ਬਣਾ ਲੈਣ, ਫਿਰ ਸਭ ਦਾ ਝਗੜਾ ਹੀ ਖਤਮ ਕਰ ਸਦਾ ਲਈ। ਅਸੀਂ ਉਹਨਾਂ ਨੂੰ ਦੇਖੀਏ, ਉਹਨਾਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਕੀ ਗੱਲਾਂ ਹੋਣੀਆਂ, ਉਹ ਆਪਣੀ ਸਰਕਾਰ 'ਚ ਅਸੀਂ ਆਪ ਹੱਲ ਕਰਾਂਗੇ ਜੀ।
ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਹੋ, ਖਾਲਿਸਤਾਨ ਨੂੰ ਕਹਿੰਦੇ ਨੇ ਕਿ ਇਹ ਤਾਂ ਅੱਤਵਾਦੀ ਨੇ, ਵੱਖਵਾਦੀ ਨੇ, ਜੋ ਪੰਜਾਬ ਦਾ ਪਹਿਲੇ ਹੀ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜਿਹੜੇ ਅੱਤਵਾਦੀ ਵੱਖਵਾਦੀ ਇਹ ਕਹਿੰਦੇ ਨੇ, ਸਾਨੂੰ ਸਾਬਤ ਤਾਂ ਕਰਨ ਅਸੀਂ ਅੱਤਵਾਦੀ ਵੱਖਵਾਦੀ ਕਿਵੇਂ ਹੈ। ਅੱਤਵਾਦੀ ਵੱਖਵਾਦੀ ਤਾਂ ਇਹ ਨੇ ਜਿਹੜੇ ਸਿੱਖਾਂ ਦੇ ਬੱਚਿਆਂ ਨੂੰ ਘਰਾਂ 'ਚੋਂ ਚੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ, ਆਹ ਹੁਣ ਗੁਰਦਾਸਪੁਰ ਤਿੰਨ ਮੁੰਡੇ ਮਾਰ ਦਿੱਤੇ ਨੇ, ਪੀਲੀਭੀਤ ਤਿੰਨ ਮੁੰਡੇ ਮਾਰ ਦਿੱਤੇ ਨੇ, ਅਤੇ ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਨੇ ਕਿਹੜਾ ਕਿਹੜੀ ਬਗਾਵਤ ਕੀਤੀ ਹੈ? ਕਿਹੜਾ ਉਹਨਾਂ ਨੇ ਕਾਨੂੰਨ ਭੰਗ ਕੀਤਾ? ਉਹ ਉਹਨਾਂ ਨੂੰ ਇਹਨਾਂ ਮੁਕਾਬਲੇ ਦਿਖਾਏ ਇਹਨਾਂ ਨੇ, ਮੁਕਾਬਲੇ ਤਾਂ ਹੋਏ ਨਹੀਂ, ਉਹ ਤਾਂ ਟੌਰਚਰ ਕਰਕੇ ਗੋਲੀਆਂ ਨਾਲ ਨੇੜੇ ਤੋਂ ਮਾਰ ਕੇ ਮਾਰੇ ਹੈ। ਨਾ ਗੁਰਦਾਸਪੁਰ ਵਾਲੇ ਮੁੰਡੇ ਤਿੰਨ ਮਾਰੇ ਆ, ਉਹ ਵੀ ਇੱਦਾਂ ਨੇੜੇ ਤੋਂ ਮਾਰੇ ਆ, ਜਿਹੜੇ ਪੀਲੀਭੀਤ ਆ ਉਹ ਵੀ ਇੱਦਾਂ ਤੋਂ ਮਾਰੇ ਨੇ। ਇਹ ਸਾਨੂੰ ਅੱਤਵਾਦੀ ਤਾਂ ਸਰਕਾਰ ਹੈ, ਜੋ ਮੌਜੂਦਾ ਮੋਦੀ ਹਕੂਮਤ, ਮੌਜੂਦਾ ਸਰਕਾਰਾਂ ਜੋ ਯੂਪੀ ਦੀਆਂ ਜਾਂ ਜਿੱਥੇ ਬੀਜੇਪੀ ਸਰਕਾਰਾਂ, ਉਹ ਅੱਤਵਾਦ ਫੈਲਾ ਰਹੀਆਂ। ਸਿੱਖ ਕੌਮ ਤਾਂ ਕਦੇ ਅੱਤਵਾਦ ਫੈਲਾਇਆ ਹੀ ਨਹੀਂ। ਆਹ ਹੁਣ ਸਾਡੇ ਸ਼ਹੀਦੀ ਦਿਹਾੜੇ ਨਿਕਲ ਕੇ ਹਟੇ ਨੇ, ਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਉਹਨਾਂ ਨੇ ਵੀ ਤਾਂ ਜਬਰ ਵਿਰੁੱਧ ਲੜਿਆ, ਉਹਨਾਂ ਨੇ ਕੋਈ ਅੱਤਵਾਦੀ ਨਹੀਂ ਕੀਤੀ। ਉਹਨਾਂ ਨੇ ਤਾਂ ਆਪਣੀ ਲੜਾਈ ਲੜੀ ਹੈ, ਆਪਣੀ ਜਮਹੂਰੀਅਤ ਤਰੀਕੇ ਲੋਕਾਂ ਦੇ ਹੱਕਾਂ ਦੀ ਰਾਖੀ ਲਈ, ਮਨੁੱਖਤਾ ਦੀ ਬਿਹਤਰੀ ਲਈ ਉਹਨਾਂ ਨੇ ਆਪਣੀ ਸ਼ਹੀਦੀਆਂ ਪਾਈਆਂ। ਸਿੱਖ ਕੌਮ ਤਾਂ ਆਪਣੇ ਜਨਮ ਤੋਂ ਹੀ ਲੈ ਕੇ ਅੱਜ ਤੱਕ ਮਨੁੱਖਤਾ ਦੀ ਬਿਹਤਰੀ ਲਈ ਕੰਮ ਕਰਦੀ ਆ ਰਹੀ ਹੈ। ਪਿੱਛੇ ਕਰੋਨਾ ਦਾ ਵਾਕਿਆ ਚੱਲਿਆ, ਹੋਰ ਹੜ੍ਹ ਆਏ ਨੇ, ਤੂਫਾਨ ਆਏ ਕੇਰਲਾ ਵਿੱਚ, ਹੋਰ ਦੂਜੇ ਸੂਬਿਆਂ ਵਿੱਚ, ਜਦੋਂ ਦਿੱਲੀ ਵਿਖੇ ਹੋਇਆ ਸਾਰਾ ਕੁਝ, ਉੱਥੇ ਅਸੀਂ ਲੰਗਰ ਲਾਏ, ਕੱਪੜੇ ਦਿੱਤੇ, ਦਵਾਈਆਂ ਦਿੱਤੀਆਂ, ਬੱਚਿਆਂ ਨੂੰ ਸਾਂਭਿਆ ਜਿਹੜੇ ਹੜ੍ਹ ਦੇ ਪੀੜਤ ਸੀਗੇ। ਕਰੋਨਾ ਵਿੱਚ ਅਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਚੱਕ ਕੇ ਉਹ ਸੰਸਕਾਰ ਕਰਦੇ ਰਹੇ, ਉਹਨਾਂ ਨੂੰ ਦਵਾਈਆਂ ਪਹੁੰਚਾਉਂਦੇ ਰਹੇ। ਸਾਨੂੰ ਕਿਵੇਂ ਅੱਤਵਾਦੀ ਸਾਬਤ ਕਰ ਸਕਦੇ ਨੇ? ਅਸੀਂ ਤਾਂ ਦੇਸ਼ ਦੀ ਸਰਹੱਦਾਂ ਉੱਤੇ ਹਮੇਸ਼ਾ ਰਾਖੀ ਕਰਕੇ ਅੱਸੀ ਪਰਸੈਂਟ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ। ਉਹਨਾਂ ਨੂੰ ਇਹ ਮਾਰ ਰਹੇ ਨੇ, ਉਹਨਾਂ ਦੀ ਮੰਗਾਂ, ਜਾਇਜ਼ ਮੰਗਾਂ ਪੂਰੀਆਂ ਨਹੀਂ ਕਰ ਰਹੇ, ਉਹਨਾਂ ਨਾਲ ਜ਼ਿਆਦਤੀਆਂ ਕਰ ਰਹੇ, ਜ਼ਬਰ ਜ਼ੁਲਮ ਕਰ ਰਹੇ। ਅੱਤਵਾਦੀ ਤਾਂ ਇੱਕ ਸਰਕਾਰ ਹੈ।
ਟਿਵਾਣਾ ਸਾਹਿਬ, ਜੇਕਰ ਗੱਲ ਕਰੀਏ ਆਪਾਂ, ਕੱਲ੍ਹ ਪੰਜਾਬ ਬੰਦ ਸੀ, ਵੱਡਾ ਸਮਰਥਨ ਜਿੱਥੇ ਲੋਕਾਂ ਨੇ ਦਿੱਤਾ ਹੈ ਕਿ ਕਿਸਾਨਾਂ ਦੀ ਹਮਾਇਤ ਵਿੱਚ, ਤੇ ਦੂਜੇ ਪਾਸੇ ਜੇਕਰ ਕੱਲ੍ਹ ਸਰਕਾਰਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਕਿਉਂ ਨਹੀਂ ਹੱਲ ਕਰ ਰਹੀ?
ਜੇ ਇਹ ਸਰਕਾਰ ਦੀ ਬੇਈਮਾਨੀ ਹੈ। ਮੈਂ ਇੱਕ ਹੋਰ ਮਹਿਸੂਸ ਕਰਦਾ ਵੀ ਜੋ ਪਿੱਛੇ ਅੰਮ੍ਰਿਤਸਰ ਅਤੇ ਹੋਰ ਕਈ ਥਾਂ ਗੁਰਦਾਸਪੁਰ ਨਾ ਬੰਬ ਵਿਸਫੋਟ ਹੋਏ ਹੈ, ਆਮ ਖਾਲੀ ਪਈ ਜਗ੍ਹਾ 'ਤੇ ਬੰਬ ਵਿਸਫੋਟ ਹੋਏ ਨੇ, ਅਤੇ ਆਹ ਜੋ ਅੱਤ ਹੁਣ ਇਹਨਾਂ ਨੇ ਤਿੰਨ ਮੁੰਡੇ ਇੱਥੇ ਮਾਰੇ ਨੇ ਗੁਰਦਾਸਪੁਰ, ਤਿੰਨ ਪੀਲੀਭੀਤ ਮਾਰੇ ਨੇ। ਇਹ ਸਰਕਾਰ ਇੱਕ ਹੋਰ ਕੋਈ ਵੱਡਾ ਪੰਜਾਬ ਦੇ ਲਈ, ਪੰਜਾਬੀਆਂ ਦੇ ਵਿਰੁੱਧ ਵੱਡਾ ਸ਼ੜਯੰਤਰ ਰਚ ਰਹੀ ਹੈ, ਸਾਜ਼ਿਸ਼ ਬਣਾ ਰਹੀ ਹੈ ਦੁਬਾਰਾ ਤੋਂ ਟਾਰਗੇਟ ਕਰਨ ਲਈ। ਜਿਵੇਂ ਪਹਿਲਾਂ ਇਹਨਾਂ ਨੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਟਾਰਗੇਟ ਕਰਕੇ ਸਾਰੇ ਦੇਸ਼ ਨੂੰ, ਮੁਲਕ ਨੂੰ ਮਗਰ ਲਾਇਆ ਔਰ ਇਲੈਕਸ਼ਨਾਂ ਵੇਲੇ, ਉਹ ਉਹੀ ਜਿਹੀ ਸਾਜ਼ਿਸ਼ ਹੁਣ ਸਰਕਾਰ ਫੇਰ ਪੰਜਾਬ ਨੂੰ ਰਚ ਰਹੀ ਹੈ। ਜੇ ਪੰਜਾਬ ਨੂੰ ਮੁੱਖ ਨਿਸ਼ਾਨਾ ਬਣਾ ਕੇ ਪੰਜਾਬੀਆਂ ਨੂੰ, ਸਿੱਖ ਕੌਮ ਨੂੰ, ਸਰਬੱਤ ਦੇ ਭਲੇ ਮੰਗਣ ਵਾਲੀ ਕੌਮ ਨੂੰ ਜੇ ਨਿਸ਼ਾਨਾ ਬਣਾ ਕੇ ਅਜਿਹਾ ਕੁਛ ਕਰੂਗੀ ਤਾਂ ਹਾਲਾਤ ਬੇਕਾਬੂ ਹੋ ਜਾਣਗੇ। ਸਾਰੇ ਸੰਸਾਰਾਂ ਨੂੰ, ਸਾਰੇ ਮੁਲਕਾਂ ਨੂੰ ਪਤਾ ਹੈ ਵੀ ਪੰਜਾਬੀ ਸਿੱਖ ਕੌਮ ਜੋ ਪੰਜਾਬ ਦੇ ਨਿਵਾਸੀ ਨੇ, ਉਹਨਾਂ ਨੇ ਕਦੇ ਵੀ ਕੋਈ ਅਜਿਹੀ ਗੱਲ ਨਹੀਂ ਕੀਤੀ, ਹਮੇਸ਼ਾ ਮਨੁੱਖਤਾ ਦੀ, ਇਨਸਾਨੀਅਤ ਦੀ, ਜਮਹੂਰੀਅਤ ਦੀ, ਅਮਨ ਦੀ ਗੱਲ ਕਰਦੇ ਰਹੇ ਹੈ। ਲੇਕਿਨ ਸਰਕਾਰਾਂ ਹੀ ਉਸ ਪਾਸੇ ਵੱਲ ਨੂੰ ਸਾਡੇ ਸੰਘਰਸ਼ ਨੂੰ ਲਿਜਾ ਰਹੀਆਂ। ਇਹਨੂੰ ਇਹ ਸਾਡੀ ਅਪੀਲ ਹੈ ਇਹਨਾਂ ਹੁਕਮਰਾਨਾਂ ਨੂੰ ਵੀ ਅਜਿਹੇ ਘਿਨਾਉਣੇ ਕੰਮ ਬੰਦ ਕਰਕੇ ਸਿੱਖਾਂ, ਪੰਜਾਬੀਆਂ ਅਤੇ ਮ ਪੰਜਾਬ ਨਾਲ ਨਫ਼ਰਤ ਖਤਮ ਕਰਕੇ ਇੱਥੋਂ ਦੇ ਮਾਹੌਲ ਨੂੰ ਸ਼ਾਂਤ ਕੀਤਾ ਜਾਵੇ, ਤਾਂ ਕਿ ਸਾਰੇ ਮੁਲਕ ਨਿਵਾਸੀ ਸ਼ਾਂਤ ਨਾਲ ਬਚਣ ਅਤੇ ਆਪਣੇ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਹੈ ਉਹ ਵੀ ਆਪਣੀ ਜਿਹੜੀ ਯੋਗਦਾਨ ਪਾਉਂਦੇ ਰਹਿਣ ਦੀ ਬਿਹਤਰੀ ਵਿੱਚ, ਇਹਦੇ ਵਿਕਾਸ ਵਿੱਚ। ਇੰਨੀ ਕੁ ਸਾਡੀਆਂ ਅਪੀਲ ਹੈ।
ਸਾਡਾ ਲਾਸਟ ਸਵਾਲ ਹੈ ਜੀ, ਜਿਵੇਂ ਕਿ ਮਨਮੋਹਨ ਸਿੰਘ ਸੀ, ਸੋ ਸਾਬਕਾ ਪੀਐਮ ਸੀ ਮਰਹੂਮ, ਜਿਨ੍ਹਾਂ ਨੂੰ ਰਾਜਘਾਟ ਦੇ ਵਿੱਚ ਜਗ੍ਹਾ ਨਹੀਂ ਦਿੱਤੀ ਜਾ ਰਹੀ, ਵੱਡਾ ਮੁੱਦਾ ਮਾਰਿਆ, ਕਿਵੇਂ ਦੇਖਦੇ ਹੋ?
ਹਾਂ, ਇਹ ਦੇਖੋ ਜਿਹੜੀ ਤੁਸੀਂ ਆ ਹੁਣ ਕੁਐਸਚਨ ਕੀਤਾ, ਹੁਣ ਸਾਡੇ ਪੰਜਾਬ ਪੰਜਾਬੀ ਹੈ ਜਾਂ ਸਿੱਖ ਹੈ, ਉਹ ਜਦੋਂ ਵੀ ਆਪਣੇ ਕੋਈ ਵੱਡੇ ਉੱਦਮ ਕਰਦੇ ਨੇ ਤਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਸਤਿਕਾਰ, ਬਣਦਾ ਯੋਗਦਾਨ, ਬਣਦਾ ਬਣਦੀ ਉਹਨਾਂ ਨੂੰ ਸਨਮਾਨ ਮਿਲਣਾ ਚਾਹੀਦਾ। ਹੁਣ ਡਾਕਟਰ ਮਨਮੋਹਨ ਸਿੰਘ ਦੀ ਆਪ ਜੀ ਨੇ ਗੱਲ ਕੀਤੀ ਹੈ। ਡਾਕਟਰ ਮਨਮੋਹਨ ਸਿੰਘ ਉਹ ਇੱਕ ਸ਼ਖਸੀਅਤ ਸਨ ਜਿਨ੍ਹਾਂ ਨੇ ਅਮਰੀਕਾ ਦੀ ਇਕੋਨਮੀ ਨੂੰ ਵੀ ਗਿਰਦੀ ਨੂੰ ਬਚਾਇਆ ਸੀਗਾ। ਜਦੋਂ ਅਮਰੀਕਾ ਦੀ ਇਕੋਨਮੀ ਗਿਰ ਗਈ ਸੀ ਇੱਕ ਵਾਰੀ, ਤਾਂ ਇਹਨਾਂ ਦੀਆਂ ਜਿਹੜੀ ਸਕੀਮਾਂ ਨਾਲ, ਇਹਨਾਂ ਦੀਆਂ ਪਲਾਨਿੰਗਾਂ ਨਾਲ ਅਮਰੀਕਾ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ। ਅਤੇ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਜਦੋਂ ਹਾਲਾਤ ਬਹੁਤ ਜ਼ਿਆਦਾ ਖਰਾਬ ਸਨ, ਇੰਡੀਆ ਦੀ ਵੀ ਮਾਲੀ ਹਾਲਤ ਬਹੁਤ ਖਰਾਬ ਸੀ, ਉਹਨਾਂ ਉਹਨੂੰ ਵੀ ਪੈਰਾਂ 'ਤੇ ਲਿਆਉਣ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਆਪਣੇ ਦਸ ਸਾਲ ਦੀ ਵਜ਼ੀਰ ਆਜ਼ਮ ਦੀ ਸਮੇਂ ਦੇ ਦੌਰਾਨ ਵੀ ਬਹੁਤ ਚੰਗੇ ਕੰਮ ਉੱਦਮ ਕੀਤੇ ਨੇ, ਬੜਾ ਡਿਵੈਲਪਮੈਂਟ ਕੀਤੀ ਆ, ਸਾਰੇ ਇੰਡੀਆ ਦੇ ਵਾਸ ਵਾਸਤੇ ਉਹਨੇ ਕੰਮ ਕੀਤਾ ਹੈ। ਲੇਕਿਨ ਦੁੱਖ ਅਤੇ ਅਫਸੋਸ ਹੈ, ਜਦੋਂ ਹਰ ਇੱਕ ਵਜ਼ੀਰ ਆਜ਼ਮ, ਹਰ ਪ੍ਰੈਜ਼ੀਡੈਂਟ ਗੌਰਮੈਂਟ ਆਫ ਇੰਡੀਆ ਦੇ ਜਦੋਂ ਉਹਦਾ ਉਹ ਅਕਾਲ ਚਲਾਣਾ ਕਰਦਾ ਹੈ, ਉਹਦਾ ਸੰਸਕਾਰ ਹਮੇਸ਼ਾ ਰਾਜਘਾਟ ਦੇ ਸਨਮਾਨਾਂ ਨਾਲ ਕੀਤਾ ਜਾਂਦਾ ਹੈ। ਅਤੇ ਸਾਡੇ ਡਾਕਟਰ ਮਨਮੋਹਨ ਸਿੰਘ ਦੇ ਸਿੱਖ ਹੋਣ ਦੇ ਨਾਤੇ ਇਹ ਨਫ਼ਰਤ ਦਿਖ ਰਹੀ ਹੈ। ਹੁਕਮਰਾਨਾਂ ਦੇ ਮਨ ਵਿੱਚ ਨਫ਼ਰਤ ਸਿੱਖਾਂ ਲਈ ਕਿੰਨੀ ਹੈ। ਇੱਕ ਚੰਗੇ ਵਜ਼ੀਰ ਆਜ਼ਮ ਜਿਹੜਾ ਕਿ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਜਾਤ ਪਾਤ ਤੋਂ ਸਾਰੀ ਮਨੁੱਖਤਾ ਲਈ ਬਿਹਤਰੀ ਕਰਦਾ ਰਿਹਾ, ਉਸ ਨੂੰ ਵੀ ਉੱਥੇ ਜਗ੍ਹਾ ਦੇ ਕੇ ਉਹਦਾ ਸੰਸਕਾਰ ਨਹੀਂ ਕੀਤਾ। ਇਹਨਾਂ ਦੀ ਮੰਦ ਭਾਵਨਾ ਸਾਰੀ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ, ਜਿਨ੍ਹਾਂ ਨੇ ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਜਿੱਤ ਕੇ ਬੰਗਲਾਦੇਸ਼ ਨੂੰ ਆਜ਼ਾਦ ਕਰਾਇਆ ਸੀ, ਜਨਰਲ ਸੁਬੇਗ ਸਿੰਘ ਦੇ ਨੱਬੇ ਹਜ਼ਾਰ ਜਿਹੜੇ ਬੰਗਲਾਦੇਸ਼ੀ ਫੌਜੀ ਉਹਨਾਂ ਨੂੰ ਆਤਮ ਸਮਰਪਣ ਕਰਾਇਆ ਸੀ, ਉਹਨਾਂ ਦੀਆਂ ਫੋਟੋਆਂ ਹੈੱਡ ਆਫਿਸ ਲੱਗੀਆਂ, ਆਰਮੀ ਦੇ ਚੀਫ ਆਰਮੀ ਚੀਫ ਦੇ ਹੈੱਡ ਆਫਿਸ 'ਚ ਲੱਗੀਆਂ ਹੋਈਆਂ ਸੀ, ਉਹ ਵੀ ਲਾਹਤੀਆਂ। ਉਹਨਾਂ ਨੂੰ ਸਸਕਾਰ ਤਾਂ ਕੀ ਦੇਣਾ ਸੀ, ਜਿਹੜੀਆਂ ਉਹ ਸਤਿਕਾਰ ਨਾਲ ਉਹਨਾਂ ਦੀ ਫੋਟੋਆਂ ਲੱਗੀਆਂ ਸੀ ਉਹ ਵੀ ਉੱਥੋਂ ਲਾਹ ਦਿੱਤੀਆਂ। ਇਹਨਾਂ ਦੀ ਜਿਹੜੀ ਸਿੱਖਾਂ ਪ੍ਰਤੀ, ਪੰਜਾਬੀਆਂ ਪ੍ਰਤੀ ਮੰਦ ਭਾਵਨਾ ਉਹ ਸਾਫ਼ ਜ਼ਾਹਰ ਹੋ ਰਹੀ ਹੈ। ਇਹ ਹੁਣ ਵਿਤਕਰਾ ਤਾਂ ਇਹ ਕਰ ਰਹੇ ਨੇ, ਸਿੱਖ ਕੌਮ ਤਾਂ ਕੋਈ ਨਹੀਂ ਕਰ ਰਹੀ। ਸਿੱਖ ਕੌਮ ਤਾਂ ਕੁਰਬਾਨੀ ਅੱਜ ਵੀ ਦੇ ਰਹੀ ਹੈ, ਪਹਿਲਾਂ ਵੀ ਦਿੰਦੀ ਆਈ ਹੈ, ਅੱਗੇ ਨੂੰ ਵੀ ਦਿੰਦੀ ਰਹੂਗੀ। ਜੋ ਉਹਦੇ ਇਨਸਾਨੀ ਫਰਜ਼ ਨੇ ਉਹਨੇ ਹਮੇਸ਼ਾ ਪੂਰੇ ਕੀਤੇ ਨੇ, ਅੱਗੇ ਨੂੰ ਵੀ ਕਰਦੀ ਰਹੇਗੀ। ਲੇਕਿਨ ਜੋ ਵਿਤਕਰੇ ਹੁਕਮਰਾਨ ਸਾਡੇ ਨਾਲ ਕਰ ਰਹੇ ਨੇ, ਉਹਦੇ ਨਾਲ ਹੀ ਹਾਲਾਤ ਖਰਾਬ ਹੋ ਰਹੇ ਨੇ। ਉਹਦੇ ਵਿੱਚ ਸਾਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਸਾਰੇ ਦੋਸ਼ੀ ਇਹ ਜਿਹੜੇ ਹੁਕਮਰਾਨ ਨੇ, ਜਿਹੜੇ ਸਾਡੇ ਨਾਲ ਵਿਤਕਰੇ ਕਰ ਰਹੇ ਨੇ, ਉਹ ਇਹਦੇ ਦੋਸ਼ੀ ਹੋਣਗੇ। ਇਹਨੂੰ ਸਾਂਭਿਆ ਜਾਵੇ, ਵਰਨਾ ਹਾਲਾਤ ਬਹੁਤ ਬੇਕਾਬੂ ਹੋ ਜਾਣਗੇ। ਇੰਨੀ ਕੁ ਸਾਡੀਆਂ ਬੇਨਤੀਆਂ ਨਾਲ ਗੌਰਮੈਂਟ ਨੂੰ ਵੀ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਪੰਜਾਬ ਦੇ ਸਿੱਖਾਂ ਨਾਲ, ਪੰਜਾਬੀਆਂ ਨਾਲ ਕੀਤੇ ਜਾਂਦੇ ਵਿਤਕਰੇ ਬੰਦ ਕੀਤੇ ਜਾਣ, ਮਾਹੌਲ ਨੂੰ ਸ਼ਾਂਤ ਕੀਤਾ ਜਾਵੇ।
ਸੋ ਇਹ ਸਨ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਇਕਬਾਲ ਸਿੰਘ ਟਿਵਾਣਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਡਾਕਟਰ ਮਨਮੋਹਨ ਸਿੰਘ ਜੋ ਸਾਬਕਾ ਪੀਐਮ ਸਨ, ਉਹਨਾਂ ਨੂੰ ਰਾਜਘਾਟ ਵਿੱਚ ਜੋ ਜਗ੍ਹਾ ਨਹੀਂ ਦਿੱਤੀ ਗਈ, ਉਹ ਵੀ ਸਿੱਖਾਂ ਨਾਲ ਵਿਤਕਰਾ, ਤੇ ਦੂਜੇ ਪਾਸੇ ਇਹਨਾਂ ਨੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਹੱਲ ਕਰਨ ਦਾ ਵੀ ਸਰਕਾਰ ਅੱਗੇ ਅਪੀਲ ਕੀਤੀ ਕਿ ਉਹਨਾਂ ਦੀਆਂ ਜਾਇਜ਼ ਮੰਗਾਂ ਦਾ ਹੱਲ ਕੀਤਾ ਜਾਵੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋਜ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।